ਹਾਂਜੀ, ਇਹ ਕੀ ਨਾਮ ਹੈ ਜੀ ਤੁਹਾਡਾ?
ਨੀਲਕਮਲ ਜੀ।
ਅਹ ਕਮਲ ਜੀ, ਤੁਹਾਡੇ ਕਿਵੇਂ ਪਤਾ ਲੱਗਿਆ, ਤੁਹਾਡੀ ਕਿਵੇਂ ਵਾਰਦਾਤ ਹੋਈ ਹੈ ਕੁਛ?
ਇਹ ਤਾਂ ਸਵੇਰੇ ਫੋਨ ਆਇਆ ਸੀ ਨਾਲ ਪ੍ਰੇਮ ਜੀ ਦਾ ਡੈਡੀ ਨੂੰ, ਫਿਰ ਡੈਡੀ ਨੇ ਮੈਨੂੰ ਫੋਨ ਕਰਿਆ। ਫਿਰ ਆ ਕੇ ਦੇਖੇ, ਸਾਰਾ ਕੁਝ ਖੁੱਲ੍ਹਾ ਪਿਆ ਸੀ, ਸ਼ਟਰ ਸ਼ੁਟਰ ਤੇ ਆਹ ਤਾਲੇ ਸਾਰੇ ਤੋੜੇ ਪਏ ਸੀਗੇ।
ਕਿੰਨੇ ਕੁ ਦੀ ਚੋਰੀ ਹੋ ਗਈ?
ਉਹ ਵੀ ਪੰਜ ਸੱਤ ਲੱਖ ਰੁਪਏ ਦੇ ਗੇੜ 'ਚ ਹੈਗਾ ਜੀ।
ਤਕਰੀਬਨ ਕਿੰਨੇ ਕੁ ਬੰਦੇ ਦੀ ਚੋਰੀ ਹੋਈ ਹੈ ਅੱਜ?
ਹਾਂਜੀ, ਚਾਰ ਪੰਜ ਗੱਡੀਆਂ, ਚਾਰ ਪੰਜ ਦੁਕਾਨਾਂ ਤੋੜਦੇ ਸੀ।
ਚਾਰ ਪੰਜ ਦੁਕਾਨਾਂ ਦੀ ਚੋਰੀ ਹੋਈ ਹੈ ਜੀ।
ਹਾਂਜੀ ਹਾਂ।
ਇਹ ਹੈ ਕਿਹੜੀ ਦੁਕਾਨ, ਕਿੱਥੇ, ਕਿਹੜੀ ਜਗ੍ਹਾ ਤੇ ਪੈਂਦੀ ਹੈ?
ਇਹ ਅਨਾਜ ਮੰਡੀ ਦੇ ਸਰਹੰਦ ਰੋਡ patiala ਜੀ, ਵਰਮਾ ਦੇ ਕੋਲ।
ਓਕੇ, ਤੇ ਇੱਧਰ ਕੋਈ ਸਰਕਾਰੀ ਮੁਲਾਜ਼ਮ ਵਗੈਰਾ ਕੋਈ ਆਏ ਇਸ ਟਾਈਮ?
ਹਾਂ, ਆ ਕੇ ਗਏ ਨੇ ਜੀ, ਅੱਗੇ ਗਏ ਨੇ ਮੁੰਡੇ ਦੂਜੇ ਦੁਕਾਨਾਂ 'ਤੇ ਜਾ ਕੇ ਆ ਰਹੇ ਨੇ ਉਹ।
ਠੀਕ ਹੈ ਜੀ। ਰੋਲ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜਸਪ੍ਰੀਤ ਸਿੰਘ।
ਅਹ ਜਸਪ੍ਰੀਤ ਸਿੰਘ ਜੀ, ਤੁਹਾਡੀ ਦੁਕਾਨ ਕਿਹੜੀ ਜਗ੍ਹਾ ਵਸਦੀ ਹੈ, ਕਿਸ ਨਾਮ ਤੇ ਹੈ?
ਅਨਾਜ ਮੰਡੀ 'ਚ ਚੰਡੋਕ ਆਰਟਸ ਦੇ ਨਾਮ ਤੇ ਦੁਕਾਨ ਹੈ ਮੇਰੀ।
ਕੀ ਹੋਇਆ ਜੀ ਅੱਜ?
ਅਸੀਂ ਸਵੇਰੇ ਜਦੋਂ ਆਏ, ਨਾਲ ਫੋਨ ਆਇਆ ਨਾਲ ਬ੍ਰਦਰ ਦਾ, ਦੁਕਾਨ ਦੇ ਤਾਲੇ ਟੁੱਟੇ ਪਏ। ਆ ਕੇ ਦੇਖਿਆ ਤਾਂ ਆਪਣਾ ਕੈਮਰਾ ਵੀ ਉੱਥੋਂ ਉਤਰਿਆ ਪਿਆ ਤੇ ਕੈਸ਼ ਲੈ ਗਏ ਨੇ, ਥੋੜਾ ਬਹੁਤ ਦੁਕਾਨ 'ਚ ਹੋਰ ਸਮਾਨ ਵੀ ਲੈ ਗਏ ਨੇ। ਤਕਰੀਬਨ ਪੱਚੀ ਤੀਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਕੈਸ਼ ਲੈ ਗਏ, ਪੰਦਰਾਂ ਵੀਹ ਹਜ਼ਾਰ ਰੁਪਏ ਕੈਸ਼ ਸੀ, ਬਾਕੀ ਸਮਾਨ ਲੈ ਗਏ।
ਤੁਹਾਨੂੰ ਸਵੇਰੇ ਕਿੰਨੇ ਕੁ ਤਕਰੀਬਨ ਕਿੰਨੇ ਕੁ ਵਜੇ ਪਤਾ ਲੱਗਿਆ?
ਅਹ ਸਵਾ ਕੁ ਸੱਤ ਵਜੇ।
ਕਿੰਨੀ ਕੁ ਦੁਕਾਨਾਂ ਤੇ ਚੋਰੀ ਹੋਈ ਹੈ ਜੀ ਅੱਜ?
ਇਸ ਏਰੀਏ 'ਚ ਸਾਡੇ ਪੰਜ ਦੁਕਾਨਾਂ ਤੇ ਕਹਿ ਰਹੇ ਆ ਚੋਰੀ ਹੋਈ ਹੈ ਜੀ।
ਅੱਛਾ, ਕੋਈ ਸਰਕਾਰੀ ਅਧਿਕਾਰੀ ਵਗੈਰਾ ਕੋਈ ਆਏ ਸੀਗੇ?
ਹੁਣ ਪੁਲਿਸ ਵਾਲੇ ਆ ਕੇ ਗਏ ਨੇ, ਰਿਕਾਰਡਿੰਗ ਕਰਕੇ ਲੈ ਗਏ ਨੇ, ਬਾਕੀ ਅੱਗੇ ਕਾਰਵਾਈ ਕਰਨਗੇ।
ਹਾਂਜੀ ਸਰ, ਕੀ ਨਾਮ ਹੈ ਆਪਕਾ?
ਵਿਕਾਸ ਮਿੱਤਲ।
ਅ, ਮਿੱਤਲ ਜੀ, ਆਪਣਾ ਇਹ ਦੁਕਾਨ ਕਿਹੜੀ ਜਗ੍ਹਾ ਵਸਦੀ ਹੈ?
ਇਹ ਨਵੀਂ ਅਨਾਜ ਮੰਡੀ ਚ ਵੱਜਦੀ ਹੈ ਜੀ, ਯਾਦਵਿੰਦਰਾ, ਨਿਊ ਯਾਦਵਿੰਦਰਾ ਕਲੋਨੀ, ਮਿੱਤਲ ਸੰਤ ਮੈਡੀਕਲ ਹਾਲ।
ਕੀ ਹੋ ਕੀ ਹੋਇਆ ਜੀ ਅੱਜ?
ਇਹ ਸਵੇਰੇ ਕਹਿੰਦੇ ਜੀ ਚੋਰੀ ਹੋਈ ਹੈ, ਚੋਰ ਆਏ ਸੀਗੇ ਤੇ ਹਜੇ ਦੇਖ ਰਹੇ ਆ, ਪਤਾ ਨਹੀਂ ਲੱਗਿਆ ਪੂਰੀ ਤਰ੍ਹਾਂ ਵੀ ਕੀ ਹੋਇਆ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਦੇਖਦੇ ਹਾਂ, ਪੁਲਿਸ ਆਈ ਹੋਈ ਹੈ।
ਤੇ ਤੁਹਾਡੀ ਕੀ ਚੋਰੀ ਹੋਈ ਹੈ ਜੀ ਅੱਜ?
ਸਾਡੇ ਗੱਲੇ 'ਚ ਕੈਸ਼ ਪਿਆ ਸੀਗਾ ਜੀ ਰੱਖਿਆ ਹੋਇਆ, ਪੰਜ ਸੱਤ ਹਜ਼ਾਰ ਰੁਪਇਆ ਹੈਗਾ ਸੀਗਾ ਜੀ।
ਓਕੇ।
ਤੇ ਉਹ ਲੈ ਗਏ ਆ ਜੀ, ਬਾਕੀ ਦੇਖ ਰਹੇ ਆ, ਹਜੇ ਹੌਲੀ ਹੌਲੀ ਪਤਾ ਲੱਗੂਗਾ ਵੀ ਕੀ ਹੋਇਆ ਜੀ।
ਇਹ ਕਿੰਨੀ ਕੁ ਦੁਕਾਨਾਂ ਤੇ ਚੋਰੀ ਹੋਈ ਹੈ ਇਹ?
ਇਹ ਛੇ ਦੁਕਾਨਾਂ ਤੇ ਕਹਿ ਰਹੇ ਆ ਚੋਰੀ ਹੋਈ ਹੈ ਜੀ ਲਗਾਤਾਰ।
ਛੇ ਦੁਕਾਨਾਂ ਤੇ ਤਾਂ ਚੋਰੀ ਹੋਈ ਹੈ ਜੀ।
ਹਾਂਜੀ।
ਤੇ ਕੋਈ ਪੁਲਿਸ ਵਗੈਰਾ ਆਈ ਹੈ ਜੀ?
ਪੁਲਿਸ ਹੁਣ ਆਈ ਹੋਈ ਹੈ ਜੀ, ਪਰ ਦੇਖਦੇ ਹਾਂ, ਹੁਣ ਮਿਲਦੇ ਆ ਉਹਨਾਂ ਨੂੰ, ਆਏ ਹੋਏ ਆ।